ਲੰਬੜਦਾਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਲੰਬੜਦਾਰ ਏਕਤਾ ਜਿੰਦਾਬਾਦ। ਪੰਜਾਬ ਨੰਬਰਦਾਰ ਯੂਨੀਅਨ।
ਪੰਜਾਬ ਨੰਬਰਦਾਰ ਯੂਨੀਅਨ ਜਿੰਦਾਬਾਦ। ਪੰਜਾਬ ਨੰਬਰਦਾਰ ਯੂਨੀਅਨ ਜਿੰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ। ਮਰ ਗਿਆ ਮੋਦੀ, ਹਾਏ ਹਾਏ। ਮਰ ਗਿਆ ਮੋਦੀ, ਹਾਏ ਹਾਏ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿੰਦਾਬਾਦ। ਸਰਦਾਰ ਜਗਜੀਤ ਸਿੰਘ ਡੱਲੇਵਾਲ, ਤੇਰੀ ਸੋਚ ਤੇ ਸਰਦਾਰ ਜਗਜੀਤ ਸਿੰਘ।
ਮੈਂ ਗੁਰਪਾਲ ਸਿੰਘ ਸਮਰਾ, ਲੰਬੜਦਾਰ ਯੂਨੀਅਨ 643, ਪ੍ਰੈਜ਼ੀਡੈਂਟ ਆਫ ਪੰਜਾਬ। ਅੱਜ ਅਸੀਂ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਲੰਬੜਦਾਰ ਜਿਹੜੇ ਸਾਰੇ ਪੰਜਾਬ ਦੇ ਵਿੱਚੋਂ ਇਕੱਠੇ ਹੋ ਕੇ ਬੜੇ ਕਾਫਲੇ ਦੇ ਤੌਰ ਤੇ ਇੱਥੇ ਪਹੁੰਚੇ ਹਾਂ। ਇੱਥੇ ਪਹੁੰਚੇ ਯੂਨੀਅਨ ਨੂੰ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦੀ ਹਮਾਇਤ ਕਰਨ ਲਈ, ਕਿਸਾਨ ਯੂਨੀਅਨ ਦੇ ਨਾਲ ਚੱਲਣ ਲਈ, ਔਰ ਜਿਹੜੇ ਸਾਡੇ ਯੋਧੇ ਬੈਠੇ ਆ ਮਰਨ ਵਰਤ ਤੇ, ਅੱਜ 31ਵਾਂ ਦਿਨ ਉਹਨਾਂ ਨੂੰ ਹੋ ਗਿਆ, ਉਹਨਾਂ ਦੀ ਸਿਹਤ ਲਈ ਅਰਦਾਸ ਕਰਨ ਲਈ ਅੱਜ ਅਸੀਂ ਇੱਥੇ ਇਕੱਠੇ ਇਕੱਠੇ ਹੋਏ ਹਾਂ। ਔਰ ਸਾਰੇ ਪੰਜਾਬ ਦੇ ਵਿੱਚੋਂ ਜਿੰਨੇ ਵੀ ਲੰਬੜਦਾਰ ਇੱਥੇ ਆਏ ਹੈਗੇ ਆ, ਸਾਰੇ ਤਕਰੀਬਨ ਬਹੁਤ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਦੇ ਨਾਲ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਉਹ ਇੱਥੇ ਆਏ ਆ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਸ ਯੋਧੇ ਨੂੰ ਛੇਤੀ ਤੋਂ ਛੇਤੀ ਪਰਮਾਤਮਾ ਤੰਦਰੁਸਤ ਬਖਸ਼ੇ, ਔਰ ਜਿਹੜੀਆਂ ਮੰਗਾਂ, ਇਹਨਾਂ ਦੀਆਂ ਮੰਗਾਂ ਨੂੰ ਲੈ ਕੇ ਇਹ ਮਰਨ ਵਰਤ ਤੇ ਬੈਠੇ ਆ, ਉਹ ਛੇਤੀ ਤੋਂ ਛੇਤੀ ਸਰਕਾਰਾਂ ਪੂਰੀਆਂ ਕਰਨ ਔਰ ਇਹ ਸਾਡੇ ਵਿੱਚ ਤੰਦਰੁਸਤ ਹੋ ਕੇ ਫਿਰ ਆਣ ਕੇ ਆਪਣਾ ਜਿਹੜਾ ਅੰਦੋਲਨ ਆ ਉਹ ਜਾਰੀ ਰੱਖਣ। ਸੋ ਅੱਜ ਦੀ ਜਿਹੜੀ ਮੀਟਿੰਗ ਸੀ, ਬਹੁਤ ਵਧੀਆ ਸਾਡੀ ਬਹੁਤ ਤਰੀਕੇ ਨਾਲ ਹੋਈ ਆ। ਬਹੁਤ ਸਾਡੇ ਚੀਫ ਪੈਟਨਰ ਗੁਰਦਰਸ਼ਨ ਸਿੰਘ ਜੀ, ਇਹਨਾਂ ਨੇ ਸਾਰਾ ਅਰੇਂਜਮੈਂਟ ਕੀਤਾ ਹੋਇਆ ਸੀਗਾ ਇੱਥੇ, ਨਾਲ ਮੇਰੇ ਸਰਜੀਤ ਸਿੰਘ ਨਨੇਹੜਾ ਜੀ ਆ, ਤੇ ਅਸੀਂ ਸਾਰੇ ਪੰਜਾਬ ਦੇ ਵਿੱਚੋਂ ਆਏ ਹੈਗੇ ਆ। ਤਨ ਮਨ ਧਨ ਦੇ ਨਾਲ ਇਹਨਾਂ ਦੀ ਸੇਵਾ ਕਰਾਂਗੇ, ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ। ਜੋ ਵੀ ਸਾਨੂੰ ਇਹ ਹੁਕਮ ਲਾਉਣਗੇ, ਅਸੀਂ ਉਹਦਾ ਤੇ ਪੂਰਾ ਉਤਰਾਂਗੇ।
ਅੱਜ ਅਸੀਂ ਸਰਦਾਰ ਗੁਰਪਾਲ ਸਿੰਘ ਜੀ ਸਮਰਾ, ਜਿਹੜੇ ਸਾਡੇ ਪੰਜਾਬ ਲੰਬੜਦਾਰ ਯੂਨੀਅਨ ਦੇ ਪ੍ਰਧਾਨ ਨੇ, ਉਹਨਾਂ ਦੇ ਨਾਲ ਉੱਥੇ ਮੈਂ ਸੇਵਾ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਵਿੱਚ ਵੀ ਜਲੰਧਰ ਜ਼ਿਲ੍ਹੇ ਦੇ ਵਿੱਚ ਕਰਦਾ ਆ। ਸੋ ਮੈਂ ਆਪਣੇ ਵੱਲੋਂ, ਆਪਣੇ ਲੰਬੜਦਾਰ ਸਾਥੀਆਂ ਵੱਲੋਂ ਅਸੀਂ ਅੱਜ ਵੱਡੀ ਪੱਧਰ ਤੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ, ਜਿਹੜੇ ਕਿਸਾਨਾਂ ਮਜ਼ਦੂਰਾਂ ਦੀ ਖਾਤਰ ਮਰਨ ਵਰਤ ਤੇ ਬੈਠੇ ਆ, ਉਹਨਾਂ ਦੇ ਨਾਲ ਹਮਾਇਤ ਦੇਣ, ਉਹਨਾਂ ਦੇ ਇਹ ਸੰਘਰਸ਼ ਦੇ ਵਿੱਚ ਸ਼ਾਮਲ ਹੋਣ ਲਈ ਇੱਥੇ ਆਏ ਆ। ਸੋ ਸਾਨੂੰ ਉਹ ਜੋ ਵੀ ਸੇਵਾ ਲਾਉਣਗੇ, ਅਸੀਂ ਡਟ ਕੇ ਲੰਬੜਦਾਰ ਯੂਨੀਅਨ ਅਤੇ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਵੀ ਜਿੰਨੇ ਸਾਡੇ ਵੀਰ ਆ, ਸਾਡੇ ਸੇਵਾ ਕਰਦੇ, ਅਸੀਂ ਉਹਨਾਂ ਡੱਲੇਵਾਲ ਸਾਹਿਬ ਦੀ ਜਿੱਥੇ ਤੰਦਰੁਸਤੀ ਦੀ ਅਰਦਾਸ ਕਰਦੇ ਆ, ਉੱਥੇ ਸੈਂਟਰ ਸਰਕਾਰ ਨੂੰ, ਮੋਦੀ ਸਰਕਾਰ ਨੂੰ ਇਹ ਲਾਹਣਤਾਂ ਵੀ ਪਾਉਂਦੇ ਆ ਕਿ ਇਹ ਸਾਡਾ ਜਿਹੜਾ ਆਗੂ ਆ, ਸਾਡਾ ਆਗੂ ਜੁਝਾਰੂ ਆਗੂ ਆ, ਜੇ ਇਹਨੂੰ ਕੁਝ ਹੋ ਗਿਆ ਤੇ ਪੰਜਾਬ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਸਰਕਾਰ ਦੀ, ਸੈਂਟਰ ਦੀ ਅਸੀਂ ਵਿਰੋਧਤਾ ਕਰਾਂਗੇ, ਇਹਦੇ ਨੱਕ ਵਿੱਚ ਦਮ ਲਿਆ ਦੇਵਾਂਗੇ।
ਇਹ ਕਿਸਾਨਾਂ ਮਜ਼ਦੂਰਾਂ ਦੇ ਨਾਲ ਜਿਹੜਾ ਇਹ ਧੱਕਾ ਕਰ ਰਹੇ ਆ, ਇਹਨਾਂ ਨੂੰ ਖਮਿਆਜਾ ਇਹਦਾ ਭੁਗਤਣਾ ਪਊਗਾ। ਇਸੇ ਕਰਕੇ ਬਹੁਤ ਵੱਡੀ ਪੱਧਰ ਤੇ ਪੂਰੇ ਪੰਜਾਬ ਦੇ ਵਿੱਚੋਂ ਪੰਜਾਬ ਲੰਬੜਦਾਰ ਯੂਨੀਅਨ ਦੇ ਆਗੂ ਸਰਦਾਰ ਗੁਰਪਾਲ ਸਿੰਘ ਜੀ ਸਮਰਾ ਦੇ ਨਾਲ ਉਹਨਾਂ ਨੂੰ ਅੱਜ ਹਮਾਇਤ ਦੇਣ ਆਏ ਆ, ਉਹਨਾਂ ਦੇ ਨਾਲ ਡਟ ਕੇ ਖੜੇ ਆ। ਜੋ ਵੀ ਉਹ ਸਾਨੂੰ ਹੁਕਮ ਕਰਨਗੇ, ਅਸੀਂ ਤਨ ਮਨ ਧਨ ਦੇ ਨਾਲ ਉਹਨਾਂ ਦੇ ਨਾਲ ਖੜੇ ਆ।